ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਜਿਨ੍ਹਾਂ ਦਾ ਆਪਣਾ ਇੱਕ ਪਾਰਟੀ ਫੰਡ ਹੁੰਦਾ ਹੈ, ਉਸ ਫੰਡ ਤੇ ਉਹ ਪਾਰਟੀਆਂ ਚੱਲਦੀਆਂ ਨੇ, ਖਰਚਾ ਕਰਦੀਆਂ ਨੇ। ਜਿਵੇਂ ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਆਪਣਾ ਬਜਟ ਹੈਗਾ ਪਾਰਟੀ ਨੂੰ ਚਲਾਉਣ ਵਾਸਤੇ। ਕਾਂਗਰਸ ਪਾਰਟੀ ਦਾ ਆਪਣਾ ਬਜਟ ਹੈਗਾ, ਬੀਜੇਪੀ ਦਾ ਆਪਣਾ ਬਜਟ ਹੈਗਾ। ਪਰ ਜਦੋਂ ਪੰਥਕ ਪਾਰਟੀਆਂ ਦੀ ਗੱਲ ਕਰਦੇ ਹੋ, ਉਦੋਂ ਇਹਨਾਂ ਦਾ ਬਜਟ ਕੀ ਹੈ, ਇਹਦੇ ਵੱਲ ਥੋੜ੍ਹਾ ਜਿਹਾ ਪੰਜਾਬ ਦੇ ਲੋਕਾਂ ਨੇ ਜ਼ਰੂਰ ਗੌਰ ਕਰਨੀ ਹੈ। ਤੇ ਮੈਂ ਤੁਹਾਡੀ ਝਾਤ ਪਵਾ ਦਿਆਂ ਵੀ ਇਹਨਾਂ ਦਾ ਫੰਡ ਕਿੱਥੋਂ ਆਉਂਦਾ ਹੈ। ਇਹਨਾਂ ਦਾ ਫੰਡ ਜਿਹੜੇ ਲੋਕ ਗੋਲਕਾਂ ਦੇ ਵਿੱਚ ਪੈਸਾ ਪਾਉਂਦੇ ਨੇ, ਇਹਨਾਂ ਦਾ ਉਹ ਫੰਡ ਹੈ। ਸਿਮਰਨਜੀਤ ਮਾਨ ਦੀ ਗੱਲ ਕਰੋ, ਉਹ ਅਸਾਇਲਮ ਦੀਆਂ ਚਿੱਠੀਆਂ ਵੇਚ-ਵੇਚ ਕੇ ਅਰਬਾਂ ਖਰਬਾਂ ਰੁਪਈਆ ਇਕੱਠਾ ਕਰਦਾ ਹੈ, ਕਹਿ ਦਿੰਦਾ ਹੈ ਇਹ ਮੇਰੀ ਪਾਰਟੀ ਦਾ ਫੰਡ ਹੈ, ਤੇ ਸਭ ਚੱਬੀ ਤੁਰੇ ਜਾਂਦੇ ਆ। ਤੇ ਬਾਦਲਾਂ ਦੀ ਗੱਲ ਕਰ ਲਓ, ਜਦੋਂ ਕੋਈ ਇਹਨਾਂ ਨੇ ਸਿਆਸੀ ਪ੍ਰੋਗਰਾਮ ਕਰਨਾ ਹੁੰਦਾ ਹੈ, ਕਾਨਫਰੰਸ ਕਰਨੀ ਹੁੰਦੀ ਹੈ, ਉਦੋਂ ਇਹਨਾਂ ਦਾ ਪ੍ਰੋਗਰਾਮ ਤਕਰੀਬਨ ਅੰਮ੍ਰਿਤਸਰ ਸਾਹਿਬ ਹੀ ਹੁੰਦਾ ਹੈ। ਇਹ ਹਾਲ ਵੀ ਸ਼੍ਰੋਮਣੀ ਕਮੇਟੀ ਦੇ ਵਰਤਦੇ ਨੇ ਤੇ ਲੰਗਰ ਵੀ ਸ਼੍ਰੋਮਣੀ ਕਮੇਟੀ ਦੇ ਵਰਤਦੇ ਨੇ। ਜਿੰਨੇ ਵੀ ਸਾਧਨ ਨੇ, ਇਹ ਸ਼੍ਰੋਮਣੀ ਕਮੇਟੀ ਦੇ ਹੀ ਵਰਤੇ ਹੈ। ਜਾਣੀ ਕਿ ਲੋਕਾਂ ਦਾ ਜਿਹੜਾ ਗੋਲਕਾਂ ਵਿੱਚ ਪੈਸਾ ਪਾਇਆ ਹੋਇਆ, ਉਹ ਪੈਸੇ ਤੇ ਸਿਆਸੀ ਜਿਹੜਾ ਚੋਣਾਂ ਦਾ ਖਰਚਾ ਹੋਵੇ, ਜਾਣੀ ਕਿ ਸਿਆਸੀ ਖਰਚਾ ਜਿਹੜਾ ਹੋਵੇ, ਉਹ ਗੁਰੂ ਦੀਆਂ ਗੋਲਕਾਂ ਦਾ ਵਰਤਦੇ ਆ। ਹੁਣ ਜਿਹੜਾ ਬਾਗੀ ਧੜਾ ਨਵਾਂ ਬਣਿਆ, ਨੀਟਾ ਪ੍ਰਧਾਨ ਬਣਾਇਆ, ਬੀਬੀ ਸਤਵੰਤ ਕੌਰ ਬਣਾਈ ਹੈ, ਇਹਨਾਂ ਨੇ ਵੀ ਪਾਰਟੀ ਦਾ ਜਿਹੜਾ ਬਜਟ ਹੈ ਉਹ ਗੋਲਕਾਂ ਵਿੱਚੋਂ ਹੀ ਵਰਤਣਾ। ਇੱਕ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇੱਕ ਬਜ਼ੁਰਗ ਇਸ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਨੇ 20 ਕੁ ਸਾਲ ਪਹਿਲਾਂ ਮੈਨੂੰ ਗੱਲ ਦੱਸੀ ਸੀ। ਕਹਿੰਦੇ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਮੱਤ ਮਾਰਨ, ਹੱਡ ਭੰਨਣ, ਕੰਮ ਕਰਨ ਨਾ ਦੇਣ। ਇਹ ਸਹੀ ਸੀ ਗੱਲ। ਕਹਿੰਦੇ ਜਿਹੜਾ ਇਹ ਪੈਸਾ ਇਕੱਠਾ ਹੁੰਦਾ ਨਾ ਚੜ੍ਹਾਵਿਆਂ ਦਾ, ਇਹ ਕਹਿੰਦੇ ਹੱਡਾਂ ਨੂੰ ਘੋਰੀ ਬਣਾ ਦਿੰਦਾ, ਕੰਮ ਕਰਨ ਜੋਗੇ ਛੱਡਦਾ ਨਹੀਂ। ਤੁਸੀਂ ਦੇਖਿਆ ਜਿਹੜੇ ਆ ਬਾਬੇ ਖਾ ਕੇ 15-15 ਰੋਟੀਆਂ ਸੁੱਤੇ ਰਹਿਣਗੇ, ਸਵੇਰੇ ਤੋਂ ਪਾਠ ਕਰਦੇ ਹੁੰਦੇ ਆ, ਉਬਾਸੀਆਂ ਲੈਂਦੇ ਹੁੰਦੇ ਆ, ਨਿਤਨੇਮ ਹੁੰਦਾ ਨਹੀਂ। ਹਾਲਾਂਕਿ ਘੰਟਾ ਕੁ ਚੌਂਕੜਾ ਮਾਰਨਾ ਪੈਂਦਾ, ਕਈਆਂ ਤੋਂ ਚੌਂਕੜਾ ਵੱਜਦਾ ਨਹੀਂ, ਲੱਤਾਂ ਨਸਾੜ ਲੈਂਦੇ ਨੇ, ਮੰਜੀ ਸਾਹਿਬ ਦੇ ਥੱਲੇ ਰੁਮਾਲੇ ਤੱਕ ਲੱਗੀ ਜਾਂਦੀਆਂ ਨੇ। ਜਾਣੀ ਕਿ ਇਹ ਮੱਤ ਵੀ ਮਾਰ ਦਿੰਦਾ ਹੈ ਜਿਹੜਾ ਇਹ ਅੰਨ ਹੁੰਦਾ ਹੈ, ਤੇ ਕਹਿ ਲਈਏ ਸਰੀਰ ਨੂੰ ਵੀ ਘੋਰੀ ਬਣਾ ਦਿੰਦਾ ਹੈ, ਤੇ ਕੰਮ ਕਰਨ ਨੂੰ ਜੀ ਨਹੀਂ ਕਰਦਾ, ਵਿਹਲੜ ਹੁੰਦੇ ਨੇ। ਲੋਕਾਂ ਨੂੰ ਕਹੀ ਜਾਣਗੇ ਸੇਵਾ ਕਰੋ, ਸੇਵਾ ਤਾਰ ਜੂਗੀ, ਆਪ ਮਾਲਾ ਫੜ ਕੇ ਖੜ੍ਹੇ ਰਹਿਣਗੇ ਜਾਂ ਬੈਠੇ ਰਹਿਣਗੇ। ਇਦਾਂ ਹੀ ਸਾਧ ਲਾਣਾ ਕਰਦਾ।
ਹੁਣ ਮੈਂ ਜਿਹੜੀ ਇਹ ਗੱਲ ਕੀਤੀ ਹੈ ਨਾ, ਤਾਂ ਕੀਤੀ ਹੈ ਵੀ ਜਦੋਂ ਇਹ ਜਿਹੜੀਆਂ ਧਾਰਮਿਕ ਪਾਰਟੀਆਂ, ਜਾਣੀ ਕਿ ਸਿਆਸੀ ਪਾਰਟੀਆਂ ਕੌਮ ਦਾ ਫੰਡ, ਕੌਮ ਦਾ ਪੈਸਾ ਵਰਤਦੀਆਂ ਨੇ, ਇਹ ਪੈਸਾ ਕਦੇ ਵੀ ਆਪਣੇ ਕਾਰਜਾਂ ਵਾਸਤੇ ਲਿਓ ਨਾ। ਮੈਂ ਬਹੁਤ ਵਾਰੀ ਕਿਹਾ, ਜਿਹੜੇ ਬਾਦਲ ਪੈਸਾ ਵੰਡਦੇ ਨੇ ਨਾ ਵੋਟਾਂ ਖਰੀਦਣ ਵਾਸਤੇ, ਉਹ ਸਾਰਾ ਗੋਲਕਾਂ ਦਾ ਪੈਸਾ ਹੁੰਦਾ ਹੈ। ਜਿੱਥੇ ਜਿੱਥੇ ਵੀ ਉਹ ਪੈਸਾ ਗਿਆ, ਉਹ ਪੈਸੇ ਨੇ ਬਰਬਾਦ ਕੀਤਾ ਹੈ। ਇੱਕ ਹੋਰ ਉਦਾਹਰਨ ਦੇਣੀ ਹੈ, ਕਹਿੰਦੇ ਔਤ ਦੀ ਜ਼ਮੀਨ ਨਾ ਕਿਸੇ ਨੂੰ ਟੱਕਰੇ, ਭਾਈਆਂ ਕੋਲੋਂ ਭਾਈਆਂ ਦੇ ਕਰਾਉਂਦੀ ਡੱਕਰੇ। ਜਾਣੀ ਕਿ ਇਹ ਗੱਲਾਂ ਸਹੀ ਨੇ। ਤੇ ਬੜੇ ਲੋਕਾਂ ਨੇ ਜਦੋਂ ਔਤ ਦੀ ਜ਼ਮੀਨ ਮਿਲ ਜਾਂਦੀ ਹੈ, ਜਿਹਦਾ ਨਾ ਕੋਈ ਵਾਰਸ ਨਾ ਹੋਵੇ, ਜਾਣੀ ਕਿ ਔਲਾਦ ਤੋਂ ਬਾਂਝ ਰਹਿ ਜਾਂਦਾ, ਉਹ ਜ਼ਮੀਨ ਸਕੇ ਭਰਾਵਾਂ ਦੇ ਕਤਲ ਕਰਵਾ ਦਿੰਦੀ ਹੈ। ਜਾਣੀ ਕਿ ਇਹ ਜਿਹੜਾ ਧਾਰਮਿਕ ਸਥਾਨਾਂ ਤੇ ਚੜ੍ਹਿਆ ਹੋਇਆ ਪੈਸਾ, ਉਹ ਵੀ ਇਦਾਂ ਹੀ ਕਰਾਉਂਦਾ ਹੈ। ਹੁਣ ਭਾਵੇਂ ਬਾਦਲ ਕਾ ਲਾਣਾ ਹੋਵੇ, ਭਾਵੇਂ ਬਾਗੀ ਧੜਾ ਹੋਵੇ, ਭਾਵੇਂ ਸਿਮਰਨਜੀਤ ਮਾਨ ਵਰਗੇ ਹੋਣ, ਇਹਨਾਂ ਕੋਲੇ ਜਿੰਨਾ ਵੀ ਪੈਸਾ ਹੈ, ਇਹ ਸਿਆਸੀ ਕੰਮਾਂ ਲਈ ਵਰਤਦੇ ਨੇ, ਉਹ ਧਾਰਮਿਕ ਤੌਰ ਤੇ ਇਕੱਠਾ ਹੋਇਆ ਪੈਸਾ ਹੁੰਦਾ ਹੈ। ਕਿਉਂ ਨਹੀਂ ਬਾਦਲ ਛੱਡਦੇ ਕਬਜ਼ਾ ਸ਼੍ਰੋਮਣੀ ਕਮੇਟੀ ਦਾ? ਬਾਗੀ ਧੜਾ ਕਿਉਂ ਦੁਬਾਰੇ ਆ ਗਿਆ? ਸੁਧਾਰ ਲਹਿਰ ਕਿਵੇਂ ਬਣ ਗਈ? ਸਿਮਰਨਜੀਤ ਮਾਨ ਵਰਗੇ ਕਿਉਂ ਨਹੀਂ ਬਾਹਰ ਨਿਕਲਦੇ ਗੁਰਦੁਆਰਿਆਂ 'ਚੋਂ? ਕਿਉਂਕਿ ਪਤਾ ਹੈ ਨਾ ਹਿੰਗ ਲੱਗੇ ਨਾ ਫਟਕੜੀ, ਪੈਸਾ ਵਾਧੂ ਹੈ, ਇਕੱਠਾ ਹੋ ਜਾਂਦਾ ਹੈ, ਕੁਛ ਕਰਨ ਦੀ ਲੋੜ ਨਹੀਂ। ਕਹਿਣਾ ਹੀ ਹੁੰਦਾ, ਸ਼ਹੀਦ ਪਰਿਵਾਰਾਂ ਦੀ ਮਦਦ ਕਰਨੀ ਹੈ, ਦਸਵੰਧ ਦਿਓ, ਕਹਿਣਾ ਹੀ ਹੁੰਦਾ। ਪਰ ਇਹ ਉਸ ਪੈਸੇ ਨੂੰ ਸਿਆਸੀ ਜਾਣੀ ਕਿ ਕੰਮਾਂ ਲਈ ਵਰਤਦੇ ਨੇ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਵੇਂ ਦੂਜੀਆਂ ਪਾਰਟੀਆਂ ਦੇ ਫੰਡ ਨੇ, ਕਾਂਗਰਸ ਪਾਰਟੀ ਦਾ ਆਪਣਾ ਫੰਡ ਹੈ, ਬੀਜੇਪੀ ਦਾ ਆਪਣਾ ਫੰਡ ਹੈ, ਝਾੜੂਆਂ ਦਾ ਆਪਣਾ ਫੰਡ ਹੈ, ਫਿਰ ਇਹ ਜਿਹੜੇ ਧਾਰਮਿਕ ਪੰਥਕ ਪਾਰਟੀਆਂ ਵਾਲੇ ਨੇ, ਇਹ ਆਪਣੀ ਪਾਰਟੀ ਦਾ ਫੰਡ ਆਪ ਕਿਉਂ ਨਹੀਂ ਇਕੱਠਾ ਕਰਦੇ? ਇਹਨਾਂ ਦੀ ਲੜਾਈ ਕੀ ਹੈ? ਇਹ ਲੜਾਈ ਫਾਲਤੂ ਦੇ ਚੜ੍ਹਾਵੇ ਦੇ ਪੈਸੇ ਦੀ ਹੈ, ਹੋਰ ਕੋਈ ਲੜਾਈ ਨਹੀਂ ਇਹਨਾਂ ਦੀ। ਤੇ ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਦੇਖਿਓ ਕਿਤੇ ਇਹਨਾਂ ਦੇ ਹੱਥੋਂ ਕਿਤੇ ਪਾਣੀ ਦਾ ਗਲਾਸ ਜਾਂ ਠੰਡੇ ਦੀ ਬੋਤਲ, ਸ਼ਰਾਬ ਦੀ ਘੁੱਟ ਲੈ ਕੇ ਪੀ ਲਿਓ, ਇਹ ਸਾਰਾ ਗੋਲਕਾਂ ਦਾ ਪੈਸਾ ਹੈ, ਇਹ ਬੇੜਾ ਗਰਕ ਕਰ ਦੂ। ਤੇ ਮੈਂ ਤਾਂ ਕਹਿ ਰਿਹਾ ਅੱਜ, ਵੈਸੇ ਤਾਂ ਬਲੀਵ ਨਹੀਂ ਕਰਦੇ ਆਪਾਂ, ਪਰ ਜਿਹੜੇ ਬੰਦੇ ਕਹਿੰਦੇ ਆ ਨਾ ਮੈਂ ਅਰਦਾਸ ਕੀਤੀ ਹੈ ਮੇਰਾ ਦੁੱਖ ਸਾਂਝਾ ਹੋ ਜੇ, ਹੁਣ ਕੀ ਪਤਾ ਬੰਦੇ ਦੇ ਕਿੱਥੇ ਫੋੜਾ ਹੋਊਗਾ। ਤੇ ਨਾਲੇ ਅਰਦਾਸ ਕਰਨ ਵੇਲੇ ਕਹਿੰਦੇ ਦੁੱਖ ਵੰਡਿਆ ਜਾਂਦਾ ਹੈ। ਤੇ ਜੇ ਦੁੱਖ ਵੰਡਿਆ ਜਾਂਦਾ, ਹੁਣ ਜਿਹੜਾ ਬੰਦਾ ਇਹਨਾਂ ਦੇ ਹੱਥੋਂ ਕੋਈ ਠੰਡਾ ਲੈ ਕੇ ਪੀਊ, ਚਾਹ ਪੀਊ, ਉਹਦੇ ਵੀ ਫੋੜਾ ਹੋਊਗਾ। ਪਤਾ ਨਹੀਂ ਪਹਿਲਾਂ ਕਿੱਥੇ ਸੀ ਵੀ ਤੁਹਾਡੇ ਕਿੱਥੇ ਹੋਊਗਾ।
ਕਿਸੇ ਦੇ ਕੈਂਸਰ ਹੋਵੇ, ਜਨੇਊ ਜਨੇਊ ਪਤਾ ਨਹੀਂ ਕੀ ਨਿਕਲੇ ਹੁੰਦੇ ਨੇ, ਚਮੜੀ ਦਾ ਰੋਗ ਹੁੰਦਾ। ਫਿਰ ਜਦੋਂ ਅਰਦਾਸ ਕਰਦੇ ਨੇ, ਉਹੀ ਕਹਿੰਦੇ ਨੇ ਵੀ ਦੁੱਖ ਵੰਡਾ ਲੈ ਸਤਿਗੁਰੂ। ਤੇ ਫਿਰ ਸਤਿਗੁਰੂ ਨੇ ਦੁੱਖ ਜਿਹੜੇ ਬੰਦੇ ਛਕਣ ਛਕਾਉਣਗੇ ਉਹਨਾਂ ਨੂੰ ਵੰਡਣੇ ਸਾਰਿਆਂ ਨੂੰ। ਬਥੇਰਾ ਕਹਿੰਦੇ ਹੁੰਦੇ ਆ ਅਸੀਂ ਦੁੱਖ ਵੰਡਾਉਂਦੇ ਹਾਂ ਜੀ, ਤੇ ਫਿਰ ਜਿਹੜੇ ਗੁਰੂ ਘਰ 'ਚ ਦੁੱਖ ਵੰਡੇ ਜਾਂਦੇ ਫਿਰ ਤਾਂ ਫਿਰ ਲੋਕਾਂ ਵਿੱਚ ਹੀ ਵੰਡੇ ਜਾਂਦੇ ਆ ਉਹ। ਮੇਰਾ ਕਹਿਣ ਤੋਂ ਮਤਲਬ ਹੈ ਜੀ, ਜੇ ਬਲੀਵ ਕਰਦੇ ਹੋ ਤਾਂ ਚੇਤੇ ਰੱਖਿਓ ਵੀ ਇਹ ਜਿਹੜਾ ਪੈਸਾ ਧਾਰਮਿਕ ਆਗੂਆਂ ਦੇ ਕੋਲ ਹੈਗਾ, ਜਿਹੜਾ ਰਾਜਨੀਤਿਕ ਤੌਰ ਤੇ ਵਰਤਦੇ ਨੇ, ਇਸ ਪੈਸੇ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰ ਲਿਆ ਕਰੋ। ਖਾਸ ਕਰਕੇ ਜਿਹੜੇ ਕਹਿੰਦੇ ਅਸੀਂ ਪੰਥਕ ਆਗੂ ਹਾਂ, ਇਹਨਾਂ ਕੋਲ ਜਿਹੜਾ ਪੈਸਾ ਹੈ ਇਹ ਧਰਮ ਦੀ ਲੁੱਟ ਦਾ ਪੈਸਾ ਹੈ, ਸ਼੍ਰੋਮਣੀ ਕਮੇਟੀ ਦਾ ਪੈਸਾ ਹੈ, ਇਹ ਤੋਂ ਬਚਾਅ ਕਰ ਲਿਓ। ਹੁਣ ਇਹ ਛੱਡਦੇ ਕਿਉਂ ਨਹੀਂ ਕਬਜ਼ੇ? ਇਹਨਾਂ ਨੂੰ ਪਤਾ ਹੈ ਵੀ ਹੋਰ ਕੁਝ ਕਰਨ ਲਈ ਲੋੜ ਨਹੀਂ, ਇੱਥੇ ਲੋਕਾਂ ਨੂੰ ਕਹਿਣਾ ਹੀ ਹੁੰਦਾ, ਭੇਡਾਂ ਵਾਧੂ ਨੇ, ਚੜਾਵੇ ਚੜਾਈ ਜਾਂਦੀਆਂ ਨੇ। ਤੇ ਉਹ ਪੈਸਾ ਇਹਨਾਂ ਨੇ ਨਾ ਕਿਸੇ ਸਕੂਲ ਲਈ ਵਰਤਣਾ, ਨਾ ਕਿਸੇ ਹਸਪੀਟਲ ਲਈ ਵਰਤਣਾ ਤੇ ਨਾ ਕਿਸੇ ਗਰੀਬ ਪਰਿਵਾਰ ਲਈ ਵਰਤਣਾ, ਕਿਸੇ ਬੱਚੇ ਨੂੰ ਪੜ੍ਹਾਉਣ ਵਾਸਤੇ ਪੈਸਾ ਨਹੀਂ ਵਰਤਣਾ। ਇਹਨਾਂ ਨੇ ਉਹ ਨਿੱਜੀ ਆਪਣੀ ਰਾਜਨੀਤੀ ਲਈ ਪੈਸਾ ਵਰਤਣਾ। ਜਾਣੀ ਕਿ ਇਹ ਸੱਚਾਈ ਹੈ। ਬਾਦਲ ਦੇ ਘਰ ਵਾਲੀ ਦਾ ਦੇਹਾਂਤ ਹੋਇਆ, ਜਾਣੀ ਕਿ ਮਰ ਗਈ ਸੀ, ਤੇ ਉਹਦੇ ਭੋਗ ਤੇ ਵੀ ਲੰਗਰ ਸੁਖਬੀਰ ਬਾਦਲ ਲਾ ਨਹੀਂ ਸਕਿਆ, ਉਹ ਲੰਗਰ ਵੀ ਸ਼੍ਰੋਮਣੀ ਕਮੇਟੀ ਵਿੱਚੋਂ ਵੰਡ ਕੇ ਗਿਆ, ਇਹ ਕੋਈ ਸ਼ੱਕ ਨਹੀਂ ਹੈਗਾ। ਤੇ ਹੁਣ ਤੁਸੀਂ ਸੋਚ ਲਿਓ ਵੀ ਤੁਸੀਂ ਇਹ ਲੋਕਾਂ ਦਾ ਚੜਾਵਾ ਖਾਣਾ ਹੈ ਜਾਂ ਫਿਰ ਆਪਣੀ ਕਿਰਤ ਕਰਕੇ ਖਾਣੀ ਹੈ। ਜੇ ਸੁੱਖ ਸ਼ਾਂਤੀ ਚਾਹੁੰਦੇ ਹੋ ਤਾਂ ਬਾਣੀ ਪੜ੍ਹ ਕੇ ਅਕਲ ਲੈ ਲਓ, ਇਹ ਚੜਾਵੇ ਦਾ ਪੈਸਾ ਨਾ ਖਾਓ, ਇਹ ਕੁਲਾਂ ਬਰਬਾਦ ਕਰ ਦੂ। ਭੁਲੇਖੇ ਵਿੱਚ ਨਾ ਰਹੋ ਕਿ ਬਾਦਲਾਂ ਕੋਲੇ ਇੰਨਾ ਪੈਸਾ ਹੈ, ਇਹਨਾਂ ਦੇ ਪੁੱਤ ਪੋਤੇ ਦੋਹਤੀਆਂ ਦਾਤੇ ਸਾਰਾ ਕੁਝ ਤੇ ਕਮਲੇ ਹੋਏ ਪਏ ਨੇ, ਕਿਸੇ ਨੂੰ ਪਤਾ ਹੀ ਨਹੀਂ ਵੀ ਕੀ ਕਰਦੇ ਕੀ ਨਹੀਂ। ਇਹ ਸਾਰਾ ਕੁਝ ਜਿਹੜੀ ਮੱਤ ਮਾਰੀ ਹੈ ਨਾ, ਇਹ ਚੜਾਵੇ ਦੇ ਪੈਸੇ ਨੇ ਮਾਰੀ ਹੈ। ਇਸ ਕਰਕੇ ਬੇਨਤੀ ਹੈ ਪੰਜਾਬ ਦੇ ਲੋਕ, ਇਹਨਾਂ ਨੂੰ ਕਿਹਾ ਕਰੋ ਜਿਹੜੇ ਅਕਾਲੀ ਅਕਲੋਂ ਖਾਲੀ ਨੇ ਵੀ ਤੁਸੀਂ ਆਪਣੀ ਪਾਰਟੀ ਦਾ ਫੰਡ ਆਪਣੇ ਜਰੀਏ ਪੈਦਾ ਕਰੋ, ਗੋਲਕਾਂ ਦੇ ਵਿੱਚੋਂ ਸਿਆਸੀ ਫੰਡ ਵਰਤ ਕੇ ਲੋਕਾਂ ਨੂੰ ਤੁਸੀਂ ਅਪਾਹਜ ਨਾ ਬਣਾਓ। ਇਹ ਸਵਾਲ ਕਰਿਆ ਕਰੋ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।